ਸਤਿ ਸ਼੍ਰੀ ਅਕਾਲ ਜੀ। ਆਪਾਂ ਬਹੁਤ ਦਿਨਾਂ ਬਾਅਦ ਤੁਹਾਡੇ ਦਰਸ਼ਨ ਕਰਨ ਆ ਰਹੇ ਹਾਂ। ਆਪਾਂ ਬਣਾ ਰਹੇ ਹਾਂ ਅੱਜ ਤੋਰੀਆਂ ਦੀ ਸਬਜ਼ੀ। ਜ਼ਿਆਦਾ ਸਮਾਂ ਆਪਾਂ ਨਹੀਂ ਲੈਂਦੇ, ਲੰਬੀ ਵੀਡੀਓ ਨਹੀਂ ਕਰਦੇ। ਭੈਣਾਂ ਤਾਂ ਸ਼ਾਰਟ ਵੀਡੀਓ ਨਹੀਂ ਦੇਖ ਕੇ ਰਾਜੀ, ਲੰਬੀ ਵੀਡੀਓ ਕਿੱਥੋਂ ਦੇਖਣੀ ਹੈ ਨਾ। ਤੇ ਆਪਾਂ ਲਈਆਂ ਤੋਰੀਆਂ, ਤੋਰੀਆਂ ਸੀ ਆਪਣੇ ਘਰ ਦੀਆਂ, ਕਿਉਂਕਿ ਆਪਾਂ ਘਰ ਗਏ ਸੀ ਤੇ ਘਰ ਤੋਂ ਆਪਾਂ ਤੋਰੀਆਂ ਲਿਆਏ ਹਾਂ। ਇਹ ਮੇਰੇ ਤਕਰੀਬਨ 3 ਪਾ ਤੋਰੀਆਂ ਸੀਗੀਆਂ, ਮੈਂ ਸੱਚੀ ਤੋਲੀਆਂ ਹੀ ਸੀਗੀਆਂ। ਕੁਛ ਮੈਂ ਬਣਾ ਲਈਆਂ, 1.25 ਕਿੱਲੋ ਸਾਰੀਆਂ ਸੀ। ਕੁਛ ਆਪਾਂ ਪਿੰਡ ਬਣਾਈਆਂ ਤੇ ਕੁਛ ਆਪਾਂ ਅੱਜ ਹੁਣ ਬਣਾਉਣ ਲੱਗੇ। ਤੇ ਵਿੱਚ ਪਾ ਲਿਆ ਮੈਂ ਇੱਕ ਆਲੂ। ਜਦੋਂ ਤੁਸੀਂ ਆਲੂ ਪਾ ਕੇ ਤੋਰੀ ਬਣਾਓਗੇ ਤਾਂ ਇਹਦਾ ਟੇਸਟ ਵੱਖਰਾ ਹੀ ਹੋਏਗਾ। ਤੇ ਤੁਸੀਂ ਕਿ ਆਲੂ ਪਾਉਣ ਦੀ ਜ਼ਰੂਰ ਕੋਸ਼ਿਸ਼ ਕਰਕੇ ਦੇਖਿਓ ਕਿ ਤੁਹਾਨੂੰ ਟੇਸਟ ਉਹਦਾ ਵੱਖਰਾ ਆਏਗਾ। ਤੇ ਨਾਲ ਲਏ ਆਪਾਂ ਨੇ ਤਿੰਨ ਪਿਆਜ਼, ਚਾਰ ਪਿਆਜ਼ ਆ, ਹਾਂ ਮੈਂ ਕਿਹਾ ਤਿੰਨ ਕਿਤੇ, ਚਾਰ ਨੇ, ਚਾਰ ਪਿਆਜ਼ ਨੇ, ਲੁਕਿਆ ਹੋਇਆ ਸੀ ਇੱਕ। ਚਾਰ ਪਿਆਜ਼, ਲਸਣ ਤੇ ਅਦਰਕ ਆਪਾਂ ਇਹਦੇ ਵਿੱਚ ਪਾ ਲਿਆ। ਆਪਾਂ ਇਹਨੂੰ ਕਰਕੇ ਚੌਪਰ ਦੇ ਨਾਲ ਆਪਾਂ ਚੌਪ ਕਰ ਲੈਂਦੇ ਹਾਂ, ਫਿਰ ਦੇਖਦੇ ਹਾਂ ਆਪਾਂ ਕਿ ਤੜਕਾ ਲਾਉਣਾ। ਇੱਧਰਲੇ ਪਾਸੇ ਆਪਾਂ ਧਰ ਦਿੰਨੇ ਆ ਗਰਮ ਹੋਣਾ ਕੜਾਹੀ ਨੂੰ, ਹਨਾ। ਕੜਾਹੀ ਗਰਮ ਹੋ ਜਾਏਗੀ ਤੇ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। ਇਹ ਵਿਚਾਰੇ ਦੀ ਹਾਲਤ ਦੇਖ ਲਓ ਕਿਸ ਤਰ੍ਹਾਂ ਦੀ ਹੋ ਗਈ ਆ, ਕਿਉਂਕਿ ਅਕਸਰ ਬੁੱਢਾ ਹੋ ਚੱਲਿਆ ਨਾ ਹੁਣ ਇਹ। ਪਹਿਲਾਂ ਪਹਿਲਾਂ ਇਹਦੀ ਚਮਕ ਦਮਕ ਬੜੀ ਸੀ, ਮੈਨੂੰ ਬੜੀ ਸੋਹਣਾ ਲੱਗਦਾ ਸੀਗਾ। ਤੇ ਹੁਣ ਇਹ ਚਲੋ ਅਕਸਰ ਜਵਾਨੀ ਢਲ ਗਈ ਇਹਦੀ ਵੀ, ਕਿ ਥੋੜ੍ਹੇ ਦਿਨ ਇਹ ਰੈਸਟ ਵੀ ਕੀਤੀ ਇਹਨੇ ਵੈਸੇ ਤਾਂ, ਪਰ ਮੈਂ ਪਿੰਡੋਂ ਆ ਕੇ ਸਾਫ਼ ਵੀ ਕੀਤਾ ਇਹਨੂੰ। ਤੇ ਉੱਥੇ ਵੀ ਮੈਂ ਲੈ ਕੇ ਗਈ ਹਾਂ ਨਾਲ ਆਪਣੇ। ਇਹ ਮੈਂ ਦੋ ਰੱਖੇ ਨੇ, ਇੱਕ ਤਾਂ ਮੈਂ ਰੱਖ ਦਿੱਤਾ, ਮੈਂ ਕਿਹਾ ਸਾਰੇ ਨਹੀਂ ਖਰਾਬ ਕਰਨੇ, ਜ਼ਰੂਰਤ ਪਊਗੀ ਤਾਂ ਆਪਾਂ ਫੇਰ ਕੱਢ ਲਾਂਗੇ ਇਹਨੂੰ। ਪਰ ਇਹ ਮੈਂ ਜਦੋਂ ਸਾਫ਼ ਕਰਦੇ ਆਪਾਂ ਇਹਦੇ ਨਾ ਕਿਨਾਰੀਆਂ ਜਿਹੀਆਂ ਲੱਗੀਆਂ ਹੋਈਆਂ, ਉਹ ਬੜੀਆਂ ਤਿੱਖੀਆਂ ਤਿੱਖੀਆਂ ਜਿਹੀਆਂ ਵੱਜਦੀਆਂ ਨੇ। ਤਿੱਖੀ ਵੱਜਦੀ ਵੀ ਤਾਂ ਮੇਰੀ ਉਂਗਲ ਦੇ ਵਿੱਚ ਜ਼ਖਮ ਹੋ ਗਿਆ ਸੀਗਾ, ਮਸੀਂ ਠੀਕ ਹੋਇਆ ਵਾ। ਫਿਰ ਮੈਂ ਕਿਹਾ ਨਹੀਂ, ਆਪਾਂ ਇਹਨੂੰ ਨਹੀਂ ਲਾਉਣਾ ਵਾ ਇੱਦਾਂ ਮਾਂਜੇ ਨੂੰ, ਕੋਈ ਨਾ ਕਾਲਾ ਪਿਆ ਤਾਂ ਭੈਣਾਂ ਆਪੇ ਹੀ ਸਮਝ ਜਾਣਗੀਆਂ। ਸਾਰੀ ਦਿਹਾੜੀ ਇਹਦੇ ਵਿਚਾਰੇ 'ਤੇ ਭੱਠੀ ਚੜ੍ਹੀ ਰਹਿੰਦੀ ਹੈ ਤੇ ਕਰੇ ਵੀ ਕੀ ਇਹ ਵੀ, ਹੈ ਨਾ, ਇੰਨੀ ਇਹਦੀ ਦੁਰਦਸ਼ਾ ਹੁੰਦੀ ਹੈਗੀ। ਕੜਾਹੀ ਹੋ ਗਈ ਗਰਮ ਤੇ ਆਪਾਂ ਪਾ ਲਿਆ ਸਰ੍ਹੋਂ ਦਾ ਤੇਲ। ਪਾ ਲਿਆ ਨਹੀਂ, ਪਾ ਰਹੇ ਹਾਂ, ਹਨਾ, ਮੈਂ ਕਿਹਾ ਪਾ ਲਿਆ, ਹੱਥ 'ਚ ਫੜਿਆ ਹੋਇਆ ਨਾ ਤਾਂ ਪਾ ਲਿਆ ਕਹਿ ਤਾ। ਸਰ੍ਹੋਂ ਦਾ ਤੇਲ, ਜਦ ਤੱਕ ਸਰ੍ਹੋਂ ਦਾ ਤੇਲ ਗਰਮ ਹੁੰਦਾ ਉਦੋਂ ਤੱਕ ਆਪਣੇ ਪਿਆਜ਼ ਜਿਹੜੇ ਆ ਇਹ ਆਪਾਂ ਕਰ ਲਵਾਂਗੇ ਚੌਪਰ ਦੇ ਵਿੱਚ। ਤੇ ਪਹਿਲਾਂ ਮੈਂ ਕਹਿੰਦੀ ਸੀ ਮਿਕਸੀ ਦੇ ਵਿੱਚ ਹੈ ਨਾ, ਮੈਨੂੰ ਮਿਕਸੀ ਦਾ ਫਿਰ ਚੰਗਾ ਨਹੀਂ ਲੱਗਿਆ। ਬਾਹਲੇ ਜ਼ਿਆਦਾ ਦੇਖਿਓ ਤੁਸੀਂ ਮਿਕਸੀ ਦਾ ਬਣਾਵਾਂਗੇ ਤਾਂ ਨਾ ਉਹ ਇਹ ਬਣ ਜਾਂਦਾ ਜਾਂ ਜ਼ਿਆਦਾ ਹੀ ਪਾਊਡਰ ਜਿਹੇ ਵਾਂਗ ਹੋ ਜਾਂਦਾ ਵਾ। ਇਹਦੇ ਵਿੱਚ ਥੋੜ੍ਹਾ ਜਿਹਾ ਰਹਿੰਦਾ ਵਾ ਕਰਨ ਵਾਲਾ ਵੀ ਹੋ ਜੇ। ਤੇ ਵਿੱਚ ਇਹਦੇ ਮੈਂ ਪਾਵਾਂਗੀ ਹਰੀ ਮਿਰਚ। ਅੱਜ ਮੇਰੇ ਕੋਲ ਹੈ ਨਹੀਂ ਤੇ ਮੈਂ ਮੰਗਵਾਉਣੀ ਭੁੱਲ ਗਈ, ਕਿਉਂਕਿ ਘਰੋਂ ਆਏ ਆਪਾਂ, ਘਰੋਂ ਆਉਂਦਿਆਂ ਨੂੰ ਫਿਰ ਅੱਧਾ ਕੁ ਰਾਸ਼ਨ, ਪਹਿਲਾਂ ਇੱਧਰੋਂ ਜਾਵਾਂ ਤਾਂ ਉੱਧਰ ਨੂੰ ਵੀ ਇਹੀ ਹਾਲ ਹੁੰਦਾ, ਉੱਧਰੋਂ ਆਈਏ ਤਾਂ ਇੱਧਰ ਨੂੰ ਇਹੀ ਹਾਲ ਹੁੰਦਾ, ਹੈ ਨਾ। ਫਿਰ ਆਪਾਂ ਸੋਚਿਆ ਚਲੋ ਬਿਨਾਂ ਹਰੀ ਮਿਰਚ ਤੋਂ ਹੀ ਜੇ ਪਾ ਲੈਂਦੇ ਹਾਂ। ਸੁੱਕੀ ਲਾਲ ਮਿਰਚ ਪਾਉਣ ਦਾ ਇਰਾਦਾ, ਫਿਰ ਮੇਰੇ ਹਸਬੈਂਡ ਨੂੰ ਪਸੰਦ ਨਹੀਂ ਗੀ ਸੁੱਕੀ ਲਾਲ ਮਿਰਚ। ਕਈ ਵਾਰੀ ਮੈਂ ਚੋਰੀ ਪਾ ਦਿੰਦੀ ਹੁੰਦੀ ਹਾਂ। ਤੇ ਆਪਾਂ ਫਿਰ ਲਾਲ ਪਾਊਡਰ ਪਾ ਲਾਂਗੇ, ਪਾਵਾਂਗੇ ਆਪਾਂ ਥੋੜ੍ਹਾ, ਬਿਲਕੁਲ ਥੋੜ੍ਹਾ ਜਿਹਾ, ਕਿਉਂਕਿ ਜ਼ਿਆਦਾ ਨਹੀਂ ਪਾਉਣਾ ਵਾ, ਜ਼ਿਆਦਾ ਥੋੜ੍ਹੀ ਸਿਹਤ ਨੂੰ ਖਰਾਬ ਕਰਦਾ ਵਾ।
ਲਓ ਜੀ, ਆਪਣਾ ਚੌਪ ਇਹ ਵੀ ਤਿਆਰ ਹੋ ਚੱਲਿਆ। ਇਹਦੇ ਨਾਲ ਛੇਤੀ ਹੁੰਦਾ ਵਾ। ਮੈਂ ਥੋੜ੍ਹੀ ਜਿਹੀ ਰੱਸੀ ਟੁੱਟ ਗਈ ਸੀ ਇੱਕ ਦਿਨ, ਫਿਰ ਮੈਂ ਦੁਬਾਰਾ ਪਵਾ ਕੇ ਲੈ ਕੇ ਆਈ। ਇਹ ਇੱਥੇ ਵੀ ਰੱਖਿਆ ਤੇ ਮੈਂ ਇਹ ਆਪਣੇ ਇੱਕ ਪਿੰਡ ਵੀ ਰੱਖਿਆ, ਪਰ ਐਤਕੀ ਮੈਨੂੰ ਲੱਗਦਾ ਉਹਨੇ ਰੱਸੀ ਸਹੀ ਨਹੀਂ ਜ਼ਿਆਦਾ ਪਾਈ ਗੀ। ਤੋ ਰੱਸੀ ਆਪਣੇ ਕੋਲੇ ਹੋਵੇ ਤਾਂ ਆਪਾਂ ਘਰ 'ਚ ਵੀ ਪਾ ਸਕਦੇ ਹਾਂ, ਵੱਡੀ ਗੱਲ ਨਹੀਂ, ਪਰ ਮੇਰੇ ਕੋਲੇ ਰੱਸੀ ਹੈ ਨਹੀਂ ਸੀਗੀ। ਪਿਛਲੀ ਵਾਰ ਤਾਂ ਮੈਂ ਘਰ 'ਚ ਹੀ ਪਾ ਲਈ ਸੀਗੀ ਇਹਨੂੰ। ਘਰ 'ਚ ਪਾਉਣਾ ਬਿਹਤਰ ਰਹਿੰਦਾ ਵਾ, ਤਾਂ ਨਹੀਂ ਤਾਂ 70-80 ਰੁਪਏ ਲੈਂਦੇ ਨੇ ਇਹ ਤਕਰੀਬਨ। ਮੈਂ ਤਿੰਨ ਚਾਰ ਚੀਜ਼ਾਂ ਲਈਆਂ, ਮੈਂ ਰੇਟ ਨਹੀਂ ਪੁੱਛਿਆ, ਤੇ ਇੰਨਾ ਕੁ ਲੈਂਦੇ ਨੇ। ਤੇਲ ਆਪਣਾ ਜ਼ੋਰ ਦਾ ਗਰਮ ਹੋਵੇ ਤਾਂ ਆਪਾਂ ਸੇਕ ਕਰ ਦਈਏ ਘੱਟ, ਤੇ ਇਹਦੇ ਵਿੱਚ ਪਾਈਏ ਆਪਾਂ ਸਭ ਤੋਂ ਪਹਿਲਾਂ ਜੀਰਾ, ਹਨਾ। ਮੈਨੂੰ ਇਹ ਵੀ ਨਹੀਂ ਪਤਾ ਫਿਰ ਜੀਰਾ ਇਹ 'ਚ ਹੈ ਕਿ ਨਹੀਂ ਹੈਗਾ। ਤੇ ਜੀਰਾ ਦਿੱਤਾ ਪਾ, ਆਪਾਂ ਸੇਕ ਘੱਟ ਕਰ ਲਿਆ ਸੀ, ਨਹੀਂ ਤਾਂ ਜਲ ਜੇ ਜਾਣਾ। ਤੇ ਚੌਪਰ 'ਚ ਵੀ ਆਪਾਂ ਉਹਨੂੰ ਪਿਆਜ਼ ਨੂੰ ਕਰ ਲਿਆ, ਪਰ ਜ਼ਿਆਦਾ ਨਹੀਂ, ਜਿਹੜਾ ਕੱਟਣ ਨਾਲੋਂ ਠੀਕ ਰਹਿੰਦਾ ਵਾ। ਦੇਖੋ, ਆਪਾਂ ਇਦਾਂ ਦਾ ਬਣਾ ਲਿਆ ਇਹਨੂੰ ਚੌਪਰ ਦੇ ਵਿੱਚ, ਹਨਾ। ਤੇ ਆਪਾਂ ਹੁਣ ਇਹਨੂੰ ਇਹਦੇ ਵਿੱਚ ਭੁੰਨ ਲੈਂਦੇ ਹਾਂ। ਤੇ ਚੀਜ਼ਾਂ ਤਾਂ ਕਈ ਹੁੰਦਾ ਕਿ ਮਨ ਬਣਾ ਲਈਏ, ਹਨਾ, ਪਰ ਮੇਰੀ ਸਿਹਤ ਵੀ ਥੋੜ੍ਹੀ ਜਿਹੀ ਚੱਲ ਰਹੀ ਹੈ ਡਾਊਨ। ਪਿੰਡ ਜਾ ਕੇ ਮੈਨੂੰ ਬਹੁਤ ਜ਼ਿਆਦਾ ਕੰਮ ਸੀਗਾ, ਹਨਾ, ਰੰਗ ਵਾਲੇ ਲੱਗੇ, ਸਫਾਈ ਕਰਨੀ, ਖਲਾਰਾ ਪਿਆ, ਜਿੱਦਾਂ ਵੀ ਹੁੰਦਾ ਮੰਜਿਆਂ ਦੇ ਉੱਪਰ ਲੇਟ ਜਾਂਦੇ ਤਾਂ ਮੈਂ ਕਹਿੰਦੀ ਵੀ ਕੁਛ ਨਹੀਂ ਸੀ, ਮੈਂ ਕਹਿਣਾ ਚਲੋ ਵਿਚਾਰੇ ਪੈ ਗਏ। ਤੇ ਪਰ ਵਿਚਾਰਿਆਂ ਨੇ ਫਿਰ ਚੰਗਾ ਗੰਦ ਪਾਇਆ, ਤੁਸੀਂ ਮੇਰੀ ਵੀਡੀਓ 'ਚ ਵੇਖਿਆ ਹੀ ਆ ਉਹ। ਤੇ ਫਿਰ ਮੈਨੂੰ ਅੱਛਾ ਨਹੀਂ ਲੱਗਦਾ ਹੁੰਦਾ, ਹਨਾ ਜੇ। ਫਿਰ ਮੈਂ ਕਿਹਾ ਚਲੋ ਹੁਣ ਆਏ ਵੀ ਆ, ਮੋਟਰ ਚੱਲੀ ਜਾਂਦੀ ਹੈ, ਸਫਾਈ ਆਰਾਮ ਨਾਲ ਕਰੋ। ਕਹਿੰਦੇ ਹੁੰਦੇ ਜ਼ਿਆਦਾ ਘਿਓ ਪਾਓ ਤਾਂ ਤੋਰੀ ਸਵਾਦ ਬਣਦੀ ਆ, ਤਾਂ ਹੀ ਤਾਂ ਆਪਣੀ ਕਹਾਵਤ ਬਣੀ ਹੈ, ਘਿਓ ਬਣਾਈਆਂ ਤੋਰੀਆਂ ਤੇ ਵੱਡੀ ਬਹੂ ਦਾ ਨਾਮ। ਹੁਣ ਆਪਾਂ ਮਸਾਲਾ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਗੱਲਾਂ ਬਾਤਾਂ ਤੁਹਾਡੇ ਨਾਲ ਕਰਦੇ ਹਾਂ, ਬੜਾ ਦਿਲ ਕਰਦਾ ਸੀ, ਕਾਫੀ ਦਿਨਾਂ ਤੋਂ ਨਹੀਂ ਗੱਲਾਂ ਬਾਤਾਂ ਹੋ ਰਹੀਆਂ ਸੀ, ਭੈਣਾਂ ਨਾਲ ਗੱਲਾਂ ਬਾਤਾਂ ਕਰੀਏ। ਤੇ ਮੈਂ ਕਾਫੀ ਭੈਣਾਂ ਦੇ ਵੀਡੀਓ ਵੀ ਵਾਚ ਨਹੀਂ ਕਰ ਪਾਈ, ਹੁਣ ਬਾਅਦ ਦੇ ਵਿੱਚ ਦੇਖਾਂਗੀ ਕਿਹੜੀ ਕਿਹੜੀ ਨਹੀਂ ਕੀਤੀ, ਫਿਰ ਪਲੇਲਿਸਟ ਲਾ ਕੇ ਮੈਂ ਛੱਡਾਂਗੀ ਸਾਰੀਆਂ ਦੀ। ਤੋ ਮੈਂ ਸੋਚਿਆ ਕਿ ਹੁਣ ਜ਼ਰੂਰ ਵੀਡੀਓ ਇੱਕ ਇੱਕ ਕਰਕੇ ਨਾ ਕਿਸੇ ਨਾ ਕਿਸੇ ਦੀ ਸ਼ੇਅਰ ਕਰ ਦਿਆ ਕਰਨੀ, ਕੋਈ ਨਾ ਕੋਈ ਤਾਂ ਦੇਖੇਗਾ ਹੀ। ਪਰ ਪਬਲਿਕ ਆ ਸਾਡੀ, ਅਸੀਂ ਨਹੀਂ ਦੇਖਦੇ, ਹਨਾ, ਲੋਕਾਂ ਦਾ ਕੀ ਪਤਾ ਭਰੋਸਾ, ਦੇਖਣ ਕਿ ਨਾ ਦੇਖਣ ਆਪਾਂ ਨੂੰ। ਪਿਆਜ਼ ਭੁੱਜ ਗਏ ਆ ਤੇ ਆਪਾਂ ਹੁਣ ਇਹਨੂੰ ਵਿੱਚ ਮਸਾਲਾ ਪਾ ਦਿੰਦੇ। ਜ਼ਿਆਦਾ ਮੈਂ ਮਸਾਲਾ ਕੁਛ ਵੀ ਨਹੀਂ ਪਾ ਰਹੀ, ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਰਹੀ ਹਾਂ ਅੱਜ ਮੈਂ। ਕੋਈ ਜ਼ਿਆਦਾ ਮਸਾਲੇ ਮੈਂ ਐਡ ਨਹੀਂ ਕਰਾਂਗੀ ਇਹਦੇ ਵਿੱਚ, ਕਿਉਂਕਿ ਗਰਮੀ ਬਹੁਤ ਜ਼ਿਆਦਾ ਤਾਂ ਮਸਾਲੇ ਫਿਰ ਤੰਗ ਕਰਦੇ ਨੇ, ਹਨਾ, ਬੜੀ ਜਲਣ ਜਿਹੀ ਹੁੰਦੀ ਹੈ ਦਿਲ ਨੂੰ, ਖਾ ਤਾਂ ਲਈਦੇ ਸਵਾਦ ਦੇ ਮਾਰੇ। ਤੋ ਆਪਾਂ ਪਾਵਾਂਗੇ ਨਮਕ ਜੀ, ਨਮਕ ਪਾਵਾਂਗੇ ਸਵਾਦ ਅਨੁਸਾਰ। ਤੁਹਾਨੂੰ ਬਾਹਲਾ ਖਾਂਦੇ ਆ, ਥੋੜ੍ਹਾ ਖਾਂਦੇ ਆ। ਪਾਵਾਂਗੇ ਹਲਦੀ, ਹਲਦੀ ਦਾ ਪਾਇਆ ਆਪਾਂ ਪੌਣਾ ਚਮਚਾ। ਵਿੱਚ ਪਾਵਾਂਗੇ ਆਪਾਂ ਲਾਲ ਮਿਰਚ, ਮਿਰਚ ਮੈਂ ਬਹੁਤ ਘੱਟ ਪਾਵਾਂਗੀ, ਅੱਧੇ ਚਮਚੇ ਤੋਂ ਵੀ ਘੱਟ। ਤੇ ਵਿੱਚ ਪਾਵਾਂਗੇ ਹੁਣ ਇਸ ਟਾਈਮ ਮੈਂ ਰਾਈ। ਬਸ ਇੰਨੇ ਕੁ ਮਸਾਲੇ ਮੈਂ ਐਡ ਕਰਨੇ ਆ। ਪਹਿਲਾਂ ਅੱਗੇ ਭੈਣਾਂ ਕਹਿੰਦੀਆਂ, ਭੈਣਾਂ ਤੂੰ ਮਸਾਲੇ ਬਹੁਤ ਪਾਉਣੇ ਆ, ਪਰ ਮੈਨੂੰ ਮਸਾਲੇ ਚੰਗੇ ਲੱਗਦੇ ਆ, ਉਹ ਵੀ ਸਰਦੀ ਦੇ ਵਿੱਚ ਹੋਣ ਤਾਂ ਜ਼ਿਆਦਾ ਚੰਗੇ ਲੱਗਦੇ ਆ, ਹਨਾ। ਤੇ ਫਿਰ ਆਪਾਂ ਇਹਨੂੰ ਹੁਣ ਲੈਂਦੇ ਚੰਗੇ ਤਰੀਕੇ ਨਾਲ ਭੁੰਨ।
ਕੇਰਾਂ ਤਾਂ ਚੜ੍ਹਦਾ ਜਿਹਾ ਮਸਾਲਾ ਨਾ ਬਹੁਤ, ਜਦੋਂ ਆਪਾਂ ਪਾਣੀ ਪਾਉਂਦੇ ਹਾਂ। ਮੇਰਾ ਕਈ ਵਾਰ ਤਾਂ ਮੈਂ ਪਿਆਜ਼ਾਂ 'ਚ ਪਾਣੀ ਪਾ ਕੇ ਫਿਰ ਮਸਾਲਾ ਘੋਲ ਕੇ ਪਾ ਦਿੰਦੀ ਹੁੰਦੀ ਹਾਂ। ਜੇ ਤੁਸੀਂ ਕਦੇ ਵੀ ਤੁਹਾਨੂੰ ਲੱਗੇ ਚੜ੍ਹਦਾ ਵਾ ਨਾ, ਤੇ ਪਾਣੀ ਲੈ ਲਓ, ਥੋੜ੍ਹਾ ਜਿਹਾ ਪਾਣੀ, ਤੇ ਉਹਦੇ ਵਿੱਚ ਸਾਰੇ ਆਪਦਾ ਨਮਕ, ਹਲਦੀ, ਜੋ ਤੁਸੀਂ ਮਸਾਲੇ ਪਾਉਣੇ ਆ, ਸਾਰੇ ਉਹਦੇ ਵਿੱਚ ਘੋਲ ਲਵੋ, ਘੋਲ ਕੇ ਪਾ ਦਿਓ। ਉਹ ਵੀ ਕੋਈ ਮਾੜੀ ਚੀਜ਼ ਨਹੀਂ, ਉਹ ਵੀ ਬਿਹਤਰ ਚੀਜ਼ ਹੈ। ਚਲੋ ਜੀ, ਆਪਣੀ ਤੋਰੀਆਂ ਦੀ ਸਬਜ਼ੀ ਸਮਝੋ ਧਰਤੀ ਤਾਂ ਰਿੱਝ ਗਈ ਉਹਨੇ। ਤੇ ਫਿਰ ਤੁਸੀਂ ਦੱਸਿਆ ਵੀ ਕਰੋ ਭੈਣ ਕਮੈਂਟ ਕਰਕੇ, ਤੇ ਭੈਣਾਂ ਦੱਸ ਦਿੰਦੀਆਂ ਨੇ, ਭੈਣੇ ਇਹ ਚੀਜ਼ ਦੀ ਗਲਤੀ ਆ ਨਾ, ਤਾਂ ਸੁਧਾਰਨ ਦਾ ਮੌਕਾ ਮਿਲਦਾ। ਅੱਜ ਕੱਲ੍ਹ ਮੇਰੀ ਵੀਡੀਓ ਤੇ ਵੀ ਨਹੀਂ ਮੈਨੂੰ ਪਤਾ ਲੱਗ ਰਿਹਾ ਕਿ ਸ਼ਾਰਟ ਕਿਉਂ, ਛੋਟੀ ਜਿਹੀ ਕਿਉਂ ਬਣ ਰਹੀ ਹੈ, ਹਨਾ। ਕਿਤੇ ਮੇਰੀ ਬਹੁਤ ਜ਼ਿਆਦਾ ਵੀਡੀਓ ਛੋਟੀ ਦਾ ਮਤਲਬ ਕਿ ਸਾਈਜ਼ ਆ, ਸਾਈਜ਼ ਕੀ ਹੋ ਰਿਹਾ, ਮੈਨੂੰ ਇਹ ਨਹੀਂ ਸਮਝ ਪਈ ਇਹਦੀ। ਮੈਂ ਇਹਦੀ ਚੈੱਕ ਵੇਕ ਕਰਾਂਗੀ ਇਹਨੂੰ ਜ਼ਰੂਰ। ਤਾਂ ਪਰ ਤੁਸੀਂ ਵੀ ਮੈਨੂੰ ਜ਼ਰੂਰ ਸਲਾਹ ਦੇ ਦਿਓ ਵੀ ਕੀ ਵਜ੍ਹਾ ਹੋ ਸਕਦੀ ਹੈ। ਤੁਹਾਨੂੰ ਭੈਣਾਂ ਨੂੰ ਪਤਾ ਹੀ ਹੁੰਦਾ ਵਾ, ਹਨਾ, ਕਿ ਕੀ ਵਜ੍ਹਾ ਗੀ। ਤੇ ਜ਼ਰੂਰ ਦੱਸਿਆ ਕਰੋ, ਇੱਕ ਦੂਸਰੇ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਤੁਸੀਂ ਸਪੋਰਟ ਬਹੁਤ ਘੱਟ ਕਰਦੇ ਹੋਗੇ। ਪਰ ਮੈਂ ਸੱਚੀ ਕਹਿੰਦੀ, ਮੈਂ ਸਭ ਤੋਂ ਮਾਫੀ ਚਾਹੁੰਦੀ ਹਾਂ ਕਿ ਮੈਂ ਕਿਸੇ ਦੇ ਚੈਨਲ ਤੇ ਨਹੀਂ ਆ ਪਾਈ ਗੀ। ਕਿਉਂ ਨਹੀਂ ਆ ਪਾਈ, ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਆਪਣੇ ਘਰ ਮਿਸਤਰੀਆਂ ਦਾ ਕੰਮ ਸੀ। ਮੈਨੂੰ ਖੁਦ ਨੂੰ ਆਪਣੇ ਆਪ ਨੂੰ ਨਹੀਂ ਸੀ ਪਤਾ ਲੱਗਦਾ ਕਿ ਮੈਂ ਸੁਬਾਹ ਰੋਟੀ ਖਾ ਲਈ ਕਿ ਨਹੀਂ ਖਾ ਲਈ, ਹਨਾ, ਇੰਨੇ ਮਿਸਤਰੀ ਲੱਗੇ ਹੋਏ ਸੀਗੇ। ਲਓ ਜੀ, ਆਪਾਂ ਇਹਦੇ ਵਿੱਚ ਬਣਾਵਾਂਗੇ ਹੁਣ ਤੋਰੀਆਂ ਔਰ ਆਲੂ ਤੋਰੀ, ਆਲੂ ਤੋਰੀ, ਹਾਂ। ਤਾਂ ਆਪਾਂ ਘੱਟ ਸੇਕ ਤੇ ਬਣਾਵਾਂਗੇ, ਕਿਉਂ ਘੱਟ ਸੇਕ ਤੇ ਪੱਕੇਗੀ ਚੰਗੀ ਤਰ੍ਹਾਂ। ਇਹ ਨਹੀਂ ਕਿ ਬਾਹਰੋਂ ਲਾਲ ਜਿਹੀ ਹੋ ਕੇ ਮੱਚ ਕੇ ਰਹਿ ਜਾਵੇ ਤੇ ਆਪਣੀ ਤੋਰੀ ਅੰਦਰਲੀ ਪੀਸ ਨਾ ਬਣੇ, ਹਨਾ। ਪੋਲੀ ਜਿਹੀ ਹੋਣੀ ਚਾਹੀਦੀ ਹੈ। ਕਈ ਵਾਰ ਦੇਖਿਆ ਬਾਹਰੋਂ ਪੋਲੀ ਹੋ ਜਾਂਦੀ ਹੈ ਤੇ ਅੰਦਰੋਂ ਸਖਤ ਸਖਤ ਪਈ ਹੁੰਦੀ ਹੈ। ਕੱਲ੍ਹ ਮੈਥੋਂ ਘੀਆ ਵੀ ਇੱਦਾਂ ਹੀ ਹੋ ਗਿਆ ਸੀਗਾ, ਬਾਹਰੋਂ ਤਿਆਰ ਹੋ ਗਿਆ ਤੇ ਅੰਦਰੋਂ ਉਹ ਸਖਤ ਪਿਆ। ਫਿਰ ਮੈਨੂੰ ਦੁਬਾਰਾ ਪਾਣੀ ਪਾ ਕੇ ਧਰਨਾ ਪਿਆ, ਪਰ ਉਹੋ ਜਿਹਾ ਟੇਸਟ ਨਹੀਂ ਬਣਿਆ। ਹੁਣ ਇਹਦਾ ਟੇਸਟ ਬਹੁਤ ਅੱਛਾ ਬਣੇਗਾ। ਇਹ ਮੈਂ ਦੂਸਰੀ ਵਾਰ ਤੋਰੀਆਂ ਬਣਾਉਣ ਲੱਗੀ ਆਂਗੀ। ਘਰ ਦੀਆਂ ਤੋਰੀਆਂ ਸੀ, ਸੱਚੀ ਦਿਲ ਨਹੀਂ ਕਰਦਾ ਘਰ ਚਲੇ ਜਾਓ। ਮੋਟਰ ਤੇ ਵੱਖਰਾ ਹੀ ਨਜ਼ਾਰਾ ਹੁੰਦਾ ਆਪਣੇ ਪਿੰਡ ਦਾ।